ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farm YouTube channel ਤੇ ਤੁਹਾਡਾ ਸਵਾਗਤ। ਆਪਾਂ ਅੱਜ ਇਹ ਜਿਹੜੀ ਵੀਡੀਓ ਆ ਸ਼ੂਟ ਕਰ ਰਹੇ ਆ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਕਿ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਫਾਰਮ ਤੋਂ ਆਪਾਂ ਡੇਲੀ ਇੱਕ ਵੀਡੀਓ ਅਪਲੋਡ ਕਰਦੇ ਆ। ਇੱਥੇ ਰੋਜ਼ ਹਰ ਰੋਜ਼ ਦੀ ਤਰ੍ਹਾਂ ਯਾਨੀ ਕਿ ਪਸ਼ੂ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਗਾਵਾਂ, ਮੱਝਾਂ, ਤੋਕੜਾਂ, ਗੱਭਣਾਂ, ਸੱਜਰਾਂ, ਤੁਹਾਨੂੰ ਹਰ ਤਰ੍ਹਾਂ ਦਾ ਪਸ਼ੂ ਇੱਥੇ ਮਿਲੂਗਾ। ਵੱਧ ਰੇਟ ਵਾਲਾ, ਘੱਟ ਰੇਟ ਵਾਲਾ, ਹਰ ਇੱਕ ਚੀਜ਼ ਚੀਜ਼ ਇੱਥੇ ਅਵੇਲੇਬਲ ਰਹਿੰਦੀ ਆ। ਤਾਂ ਇਹ ਇੱਕ ਜਰਸੀ ਵੱਛੀ ਆ ਤੇ ਤੋਕੜ ਗੱਭਣ ਝੋਟੀ ਵੀ ਹੈਗੀ ਇੱਕ ਆਪਣੇ ਕੋਲੇ। ਬਾਕੀ ਆਪਾਂ ਤਕਰੀਬਨ ਸਾਰੇ ਪਸ਼ੂ ਦਿਖਾ ਦੇ ਲੱਗੇ ਆ। ਤਾਂ ਆਪਾਂ ਦੋ ਕੁ ਪਸ਼ੂਆਂ ਦੀ ਜਿਹੜੀ ਡਿਟੇਲ ਆ ਉਹ ਤੁਹਾਨੂੰ ਤਿੰਨ ਪਸ਼ੂਆਂ ਦੀ ਥੋੜ੍ਹਾ ਜ਼ਿਆਦਾ ਧਿਆਨ ਨਾਲ ਦੇਵਾਂਗੇ। ਬਾਕੀ ਫਿਰ ਆਪਾਂ ਕੱਲ੍ਹ ਇੱਕ ਵੀਡੀਓ ਅਪਲੋਡ ਕਰਾਂਗੇ, ਉਹਦੇ ਵਿੱਚ ਬਾਕੀ ਡਿਟੇਲ ਆਪਾਂ ਦੇ ਦੇਵਾਂਗੇ। ਮੰਦਰ ਵੀਰ ਆਪ ਨਾ ਥੋੜ੍ਹਾ ਗਾਂ ਨੂੰ ਖੋਲ੍ਹ ਕੇ ਦਿਖਾਇਓ। ਵੀਰ ਜੀ, ਇਹ ਦੇਸੀ ਗਾਂ ਵਾ, ਇਹ ਸੱਤ ਤਰੀਕ ਨੂੰ ਸਵੇਰੇ ਸੂਈ ਆ। ਤਾਂ ਇਹਨੂੰ ਹਰਿਆਣਵੀ ਕਹਿ ਦਿੰਦੇ ਆ ਆਪਾਂ, ਦੇਸੀ ਕੋਈ ਕਪਿਲਾ ਕਹਿ ਦਿੰਦਾ। ਬਾਕੀ ਪਿੱਛੇ ਗਿਰ ਦੀ ਵੱਛੀ ਆਈ ਆ ਦੇਸੀ, ਬਹੁਤ ਠੰਡੀ ਸੀਲ ਸਲੱਗ ਆ, ਬਹੁਤ ਚੰਗੀ ਆ। ਤੁਸੀਂ ਦੇਖ ਸਕਦੇ ਜੋ ਠੰਡੀ ਸਾਊ, ਥਣ ਮੱਝਾਂ ਵਰਗਾ ਬਿਲਕੁਲ ਲੱਗਾ ਇਹਦਾ। ਇਹ ਤੁਸੀਂ ਵੇਖੋ ਹਵਾਨਾ ਬਹੁਤ ਵਧੀਆ। ਕਰੀਬ ਇਹਦੀ ਮਿਲਕ ਕਪੈਸਿਟੀ ਜਿਹੜੀ ਬਾਰਾਂ ਤੇਰਾਂ ਲੀਟਰ ਦੀ ਰਹੂਗੀ ਤੇ ਠੰਡੀ ਸੀਲ ਆ। ਤਾਂ ਇਹਦਾ ਜਿਹੜਾ ਦੁੱਧ ਆ ਮੱਝਾਂ ਦੇ ਬਰਾਬਰ ਆ, ਦੇਖ ਸਕਦੇ ਤੁਸੀਂ। ਬਿਲਕੁਲ ਸਾਊ, ਮਾੜਾ ਜਿਹਾ ਅੱਗੇ ਕਰ ਲਓ ਇਹਨੂੰ। ਬਿਲਕੁਲ ਠੰਡੀ ਸੀਲ ਤੇ ਸਾਊ। ਆਹ ਦੇਖੋ ਥਣ ਦੀ ਕੁਆਲਿਟੀ ਬਹੁਤ ਵਧੀਆ। ਪਿੱਛੇ ਇਹਦੇ ਵੱਛੀ ਆ ਗਈ ਆ। ਬਾਕੀ ਆਪਾਂ ਜੇ ਗੱਲ ਕਰੀਏ ਇਹਦੀ ਤਾਂ ਇਹ ਇੱਕ ਇਹਦੀ ਦੁੱਧ ਦੀ ਕੁਆਲਿਟੀ ਮੱਝਾਂ ਦੇ ਬਰਾਬਰ ਹੁੰਦੀ ਆ। ਬਿਲਕੁਲ ਪੰਜ ਛੇ ਫੈਟ ਵਾਲਾ ਦੁੱਧ ਹੁੰਦਾ। ਤਾਂ ਇੱਕ ਤੰਦਰੁਸਤ ਚੁਸਤ ਫੁਰਤ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਦੁੱਧ ਦੀ ਕੁਆਲਿਟੀ ਰਹਿੰਦੀ ਆ। ਤਕਰੀਬਨ ਬਹੁਤ ਜ਼ਿਆਦਾ ਲੋਕਾਂ ਦੀ ਇਹ ਸੋਚ ਰਹਿੰਦੀ ਹੈ ਕਿ ਬੱਚਿਆਂ ਨੂੰ ਜਿਹੜਾ ਗਾਂ, ਦੇਸੀ ਗਾਂ ਦਾ ਦੁੱਧ ਹੀ ਪਿਆਇਆ ਜਾਵੇ। ਬਾਕੀ ਇਹ ਬਹੁਤ ਘੱਟ ਮਿਲਦੀਆਂ ਆਪਣੇ, ਇਹ ਹਰਿਆਣਵੀ ਬਰੀਡ ਆ। ਬਾਕੀ ਜਿਹੜਾ ਇਹਦਾ ਰੇਟ ਰਹੂਗਾ ਉਹ ਸਾਢੇ ਤੇਤੀ ਹਜ਼ਾਰ ਰੁਪਈਆ ਰਹੂਗਾ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਸੀਲ ਸਾਊ ਠੰਡੀ। ਬਾਕੀ ਮੰਦਰ ਵੀਰ ਉਹ ਮੱਝ ਵੀ ਦਿਖਾਇਆ ਇਹਨੂੰ। ਵੀਰ ਜੀ, ਇਹ ਮੱਝ ਦੂਜੇ ਸੂਏ ਝੋਟੀ ਸੂਈ ਆ, ਪਿੱਛੇ ਕੱਟੀ ਆ, ਸੱਤ ਤੋਂ ਅੱਠ ਦਿਨ ਦੀ ਸੂਈ ਆ। ਬਹੁਤ ਵਧੀਆ ਮੀਡੀਅਮ ਹਾਈਟ ਆ, ਥਣ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਆ, ਸਿੰਗ ਰਿੰਗ ਬਹੁਤ ਸੋਹਣਾ। ਮਤਲਬ ਇਹਨੂੰ ਸਿੱਧਾ ਕਰਿਓ ਮਾੜਾ ਜਿਹਾ, ਅੱਗੇ ਕਰੋ ਮਾੜਾ ਜਿਹਾ, ਬੱਚੇ ਨੇ ਚੁੰਘ ਜਾਣਾ। ਬਹੁਤ ਵਧੀਆ, ਤੁਸੀਂ ਦੇਖੋ ਥਣ ਹਵਾਨਾ ਬਹੁਤ ਵਧੀਆ ਲੱਗਾ। ਲੈ ਆਓ।
ਇਹ ਤੁਸੀਂ ਫੇਸ ਦੀ ਕੁਆਲਿਟੀ ਚੈੱਕ ਕਰੋ। ਲੈ ਆਓ ਮੇਰਾ ਵੀਰ, ਅੱਗੇ ਲੈ ਆਓ। ਬਾਕੀ ਚੁਆ ਇੱਕ ਨੰਬਰ, ਦੁੱਧ ਇਹਦੇ ਥੱਲੇ ਅੱਠ ਤੋਂ ਨੌਂ ਲੀਟਰ ਜਿਹੜਾ ਰੈਡੀ ਆ। ਅੱਗੇ ਲੈ ਜਾਓ। ਬਹੁਤ ਸੀਲ ਸਲੱਗ ਤੇ ਸਾਊ। ਬਾਕੀ ਇਹਦਾ ਜਿਹੜਾ ਮੁੱਲ ਆ ਝੋਟੀ ਦਾ, ਉਹ ਛਿਆਹਠ ਹਜ਼ਾਰ ਰੁਪਇਆ ਰਹੂਗਾ, ਉਹਦੇ ਚੋਂ ਛੋੜ ਹੋਊਗੀ ਜੀ। ਬਹੁਤ ਹੀ ਸੀਲ ਸਲੱਗ ਤੇ ਸਾਊ, ਚੰਗਾ ਰਿੰਗ ਸਿੰਗ ਸੋਹਣਾ ਲੱਗਾ ਆ। ਵੀਰ ਜੀ, ਦੂਜੀ ਮੱਝ ਦਾ ਵੀ ਦੱਸਿਓ, ਆਇਓ ਮਾੜਾ ਜਿਹਾ। ਵੀਰ ਜੀ, ਆ ਦੂਜੀ ਮੱਝ ਆ, ਇਹਨੂੰ ਸੂਈ ਨੂੰ ਅੱਜ ਪੱਚੀ ਛੱਬੀ ਦਿਨ ਹੋ ਗਏ ਆ। ਪਿੱਛੇ ਕੱਟਾ ਸੀਗਾ, ਕੱਟਾ ਮਰ ਗਿਆ। ਹੁਣ ਇਹਦੇ ਥ- ਇਹਦੇ ਥੱਲੇ ਵੈਸੇ ਦੁੱਧ ਗਿਆਰਾਂ ਲੀਟਰ ਸੀਗਾ, ਹੁਣ ਲਗਭਗ ਅੱਠ ਲੀਟਰ ਦੇ ਨੀਅਰ ਅਬਾਊਟ ਆ। ਤਾਂ ਨੀਲੀ ਦੀ ਆ ਇਹ, ਬਹੁਤ ਸੋਹਣੀ, ਚੰਗਾ ਰਿੰਗ ਸਿੰਗ ਆ, ਬਹੁਤ ਵਧੀਆ, ਬਹੁਤ ਸੋਹਣੀ, ਚੰਗਾ ਪਿੱਠ ਪੁੜਾ, ਮੀਡੀਅਮ ਹਾਈਟ ਤੋਂ ਪਲੱਸ ਆ ਥੋੜ੍ਹੀ, ਯਾਨੀ ਕਿ ਆਪਾਂ ਪਲੱਸ ਹੀ ਕਹਿ ਸਕਦੇ, ਚੰਗੀ ਹਾਈਟ ਆ, ਬਹੁਤ ਸੋਹਣੀ। ਬਾਕੀ ਚੁਆ ਇੱਕ ਨੰਬਰ। ਇਹ ਦੋਨੇ ਟਾਈਮ ਟੀਕੇ ਤੇ ਆ। ਬਾਕੀ ਬੱਚਾ ਮਰੇ ਨੂੰ ਤਿੰਨ ਚਾਰ ਦਿਨ ਹੋਏ ਆ, ਤਾਂ ਹੋ ਸਕਦਾ ਹੌਲੀ ਹੌਲੀ ਇਹ ਸੈੱਟ ਹੋ ਕੇ ਪਹਾੜੇ ਵੰਡੇ ਤੇ ਆ ਜੇ। ਬਾਕੀ ਮਿਲਦੀ ਬਹੁਤ ਵਧੀਆ ਆ, ਤੁਸੀਂ ਦੇਖ ਸਕਦੇ ਜੀ। ਇਹਦਾ ਮੁੱਲ ਰਹੂਗਾ ਛਪੰਜਾ ਹਜ਼ਾਰ ਰੁਪਈਆ ਲੈ ਦੇ। ਬਾਕੀ ਇਹ ਤੀਜੇ ਨੰਬਰ ਤੇ ਤੁਹਾਨੂੰ ਮੱਝ ਦਿਖਾਉਣੇ ਆ। ਤੀਜੇ ਸੂਏ ਦੇ ਵਿੱਚ ਚੱਲ ਰਹੀ, ਚੌਥੇ ਵਾਸਤੇ ਇਹ ਗੱਭਣ ਆ। ਬਹੁਤ ਸੋਹਣੀ ਝੋਟੀ ਆ, ਥਣ ਦੀ ਕੁਆਲਿਟੀ ਵੇਖੋ। ਦੁੱਧ ਥੱਲੇ ਕਰੀਬ ਪੰਜ ਸਾਢੇ ਪੰਜ ਲੀਟਰ ਦੋਨੇ ਟਾਈਮ ਮਿਲਦੀ ਆ। ਪਿੱਛੇ ਇਹਦੇ ਕੱਟਾ ਵਾ, ਲਗਭਗ ਚਾਰ ਮਹੀਨੇ ਦੇ ਲਗਭਗ ਇਹ ਗੱਭਣ ਆ। ਥਣ ਦੀ ਕੁਆਲਿਟੀ ਬਹੁਤ ਵਧੀਆ, ਚੰਗੀ ਸੀਲ ਸਾਊ ਆ। ਚਲੋ, ਬਾਕੀ ਚਵਾ ਬਹੁਤ ਵਧੀਆ, ਥਣ ਬਹੁਤ ਸੋਹਣਾ ਲੱਗਾ, ਪਿੱਛੇ ਕੱਟਾ ਵਾ, ਦੋਨੇ ਟਾਈਮ ਮਿਲਦੀ ਆ। ਕਰੀਬ ਪੰਜ ਸਾਢੇ ਪੰਜ ਲੀਟਰ ਦੁੱਧ ਇਹਦੇ ਥੱਲੇ ਰੈਡੀ ਆ। ਸੋਹਣੀ ਹਾਈਟ ਆ। ਆ ਥਣ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰੋ, ਬਹੁਤ ਵਧੀਆ, ਚੋਣ ਇੱਕ ਨੰਬਰ। ਬਾਕੀ ਇਹਦਾ ਆਪਾਂ ਕੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਇਹਦਾ ਕੱਟਾ ਵਾ ਬੱਚਾ ਕਰੀਬ ਲਗਭਗ। ਬਾਕੀ ਮਿਲਦੇ ਆ ਆਪਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।